ਆਪਾਂ ਮਹਾਂਪੁਰਖਾਂ ਦੇ ਪ੍ਰਵਚਨ ਸਰਵਣ ਕਰ ਰਹੇ ਹਾਂ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ। ਕਹਿੰਦੇ ਸਾਡੀ 14 ਸਾਲ ਦੀ ਉਮਰ ਸੀ। ਉਹਨਾਂ ਦੇ ਨਗਰ 'ਚ ਕੋਈ ਸਾਹੂਕਾਰ ਆਪਣੇ ਬੱਚੇ ਨੂੰ ਵਿਆਹ ਕੇ ਲਿਆਇਆ, ਕੋਈ ਮਹਾਤਮਾ ਆ ਗਏ ਤੇ ਉਹਨਾਂ ਨੇ ਇੱਕ ਦੋ ਵਾਰ ਅਲਖ ਜਗਾਈ ਤੇ ਸਾਹੂਕਾਰ ਨੇ ਇਹ ਕਹਿ ਦਿੱਤਾ, ਡੰਡੇ ਵਰਗਾ ਪਿਆ, ਕਮਾ ਕੇ ਖਾ ਲਾ, ਤੇਥੋਂ ਕੰਮ ਨਹੀਂ ਹੁੰਦਾ। ਤੇ ਇੱਕ ਦੋ ਮਾੜੇ ਸ਼ਬਦ ਵੀ ਮਹਾਂਪੁਰਸ਼ਾਂ ਨੂੰ ਬੋਲੇ ਤੇ ਮਹਾਤਮਾ ਦੇ ਮੂੰਹੋਂ ਸਹਿ ਸੁਭਾਈ ਨਿਕਲ ਗਿਆ, ਫਿਰ ਜਾ, ਜਿਹੜੇ ਆਉਣਗੇ ਕਮਲੇ ਹੀ ਜੰਮਣਗੇ। ਜਦੋਂ ਪਰਿਵਾਰ ਨੇ ਗੱਲ ਸੁਣੀ ਨਾ, ਤੇ ਮੇਰੀਆਂ ਮਾਤਾਵਾਂ ਭੈਣਾਂ ਦੇ ਅੰਦਰ ਗੱਲ ਇਹ ਗਈ, ਹਿਰਦੇ 'ਚ ਵੀ ਬਹੁਤ ਮਾੜਾ ਹੋ ਗਿਆ। ਤੇ ਮਹਾਂਪੁਰਖਾਂ ਦੇ ਫਿਰ ਚਰਨ ਫੜ ਲਏ ਗੇਟ ਤੱਕ ਜਾਂਦੇ ਜਾਂਦੇ ਤੇ ਮਹਾਂਪੁਰਸ਼ਾਂ ਨੂੰ ਕਿਹਾ ਵੀ ਇਹ ਸ਼ਬਦ ਵਾਪਸ ਲਓ। ਤੇ ਮਹਾਤਮਾ ਕਹਿਣ ਲੱਗੇ, ਸ਼ਬਦ ਤਾਂ ਨਹੀਂ ਵਾਪਸ ਲੈ ਜਾਣੇ, ਪਰ ਹਾਂ, ਲੜਕੇ ਤਾਂ ਜੰਮਣਗੇ ਕਮਲੇ, ਪਰ ਲੜਕੀਆਂ ਠੀਕ ਹੋਣਗੀਆਂ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਕਹਿੰਦੇ ਹੁੰਦੇ ਸੀ, ਸਾਥੋਂ ਐਡਰੈਸ ਲੈ ਲਓ, ਅਜੇ ਤੱਕ ਕਮਲੇ ਹੀ ਜੰਮਦੇ ਆ। ਤੇ ਮਹਾਂਪੁਰਖ ਪ੍ਰਵਚਨ ਕਰਦੇ ਸੀ, ਕਹਿੰਦੇ ਜੇ ਕਿਸੇ ਨੂੰ ਗੁੜ ਨਹੀਂ ਦੇ ਸਕਦੇ, ਗੁੜ ਵਰਗੀ ਮਿੱਠੀ ਬੋਲੀ ਬੋਲ ਲਿਆ ਕਰੋ, ਇਹਦੇ ਨਾਲ ਵੀ ਤੁਹਾਡਾ ਬੇੜਾ ਪਾਰ ਹੋ ਜਾਣਾ। ਇਹ ਆ ਰੱਬ ਦੇ ਪਿਆਰਿਆਂ ਦੇ ਪ੍ਰਵਚਨ। ਕਿਤੇ ਨੂੰ ਮੰਦਾ ਨਾ ਆਖੋ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੇਰਾ। ਸਾਡੇ ਸਤਿਗੁਰ ਮਿੱਠਾ ਬੋਲਦੇ ਆ, ਫਿਰ ਅਸੀਂ ਵੀ ਮਿੱਠਾ ਬੋਲੀਏ। ਕਈ ਵਾਰੀ ਜ਼ਬਾਨ ਨਾਲ ਬੋਲਿਆ ਨਾ, ਕੁਲਾਂ ਗਰਕ ਜਾਂਦੀਆਂ। ਰੱਬ ਦੇ ਪਿਆਰਿਆਂ ਦੇ ਚਰਨਾਂ 'ਚ ਜਦੋਂ ਅਸੀਂ ਅਰਦਾਸ ਬੇਨਤੀ ਕਰਦੇ ਆ ਨਾ, ਡਰ ਕੇ ਰਿਹਾ ਕਰਿਓ, ਪਤਾ ਨਹੀਂ ਹੁੰਦਾ ਸਹਿ ਸੁਭਾਅ ਕੋਈ ਬਚਨ ਨਿਕਲ ਜੇ, ਪਰ ਵਾਪਸ ਨਹੀਂ ਹੁੰਦਾ। ਤੇ ਇਸ ਕਰਕੇ ਸਤਿਗੁਰ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਦੀਦਾਰੇ ਵੀ ਆਪਾਂ ਕਰ ਰਹੇ ਹਾਂ। ਬਾਬਾ ਜੀ ਨੇ ਕੀਰਤਨ ਸ਼ੁਰੂ ਕਰਨਾ, ਸਾਰੀਆਂ ਸੰਗਤਾਂ ਨੇ ਬਾਬਾ ਜੀ ਦੀ ਚੜ੍ਹਦੀ ਕਲਾ ਲਈ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ, ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।